ਜੀ, ਪਿੱਛੇ ਹੋ ਜਾਓ, ਟਾਇਰਾਂ ਵਾਲੇ ਬੂਟ ਆ ਗਏ। ਐਂ ਜਾਂਦੇ ਐ ਚੰਡੀਗੜ੍ਹ ਨੂੰ, ਐਂ ਜਾਂਦੇ ਆ। ਦੇਖੋ, ਇੱਕ ਮਾਡਲ, ਦੋ ਮਾਡਲ ਕੁੜੀਆਂ ਵਾਲਾ, ਠੀਕ ਆ। ਆਹ ਤੀਜਾ ਮਾਡਲ ਮੁੰਡਿਆਂ ਵਾਲਾ, ਨਾਲ ਦੀ ਨਾਲ ਲਾਈਟਾਂ ਵੀ। ਇੱਧਰ ਦੇਖੋ, ਇਹਦਾ ਸਿਸਟਮ ਪਤਾ ਕੀ ਹੈ? ਜੇ ਤਾਂ ਤੁਸੀਂ ਟਾਇਰ ਆ ਖੁੱਲ੍ਹ ਜਾਂਦਾ, ਇਹ ਟਾਇਰ ਨਿਕਲ ਜਾਂਦਾ ਬਾਹਰ ਇਦਾਂ, ਜੇ ਇਹਦੇ ਨਾਲ ਪੱਤੀ ਪੈ ਜਾਂਦੀ ਹੈ। ਆਹ ਪੈ ਗਿਆ ਵਿੱਚ ਟਾਇਰ, ਆ ਜਾਂਦੇ ਆ ਚੰਡੀਗੜ੍ਹ ਰੋਡ ਤੇ 20 ਦੀ ਸਪੀਡ ਤੇ। ਧਿਆਨ ਨਾਲ ਕਿਸੇ ਨਾਲ, ਪਰ ਇੱਕ ਗੱਲ ਮੈਂ ਦੇਖੀ, ਇਹਦਾ ਬੈਲੈਂਸ ਬਹੁਤ ਸੋਹਣਾ ਬਣੂਗਾ। ਜਿਹੜੇ ਬੱਚੇ ਸਕੇਟਿੰਗ ਸਿੱਖਣਾ ਚਾਹੁੰਦੇ ਆ ਨਾ, ਪੈਰ ਪੂਰਾ ਕਵਰ ਹੋ ਜਾਊਗਾ। ਆਹ ਦੇਖੋ, ਆਹ ਜਾਂਦਾ ਬੂਟ ਮੇਡ ਇਨ ਵੀਅਤਨਾਮ ਨੂੰ। ਦੂਜੀ ਗੱਲ ਇੱਥੇ ਸਭ ਨਾਲੋਂ ਵੱਡੀ ਹੈਗੀ ਆਹ ਜਿਹੜੇ ਆ ਲਾਈਟਾਂ ਨੇ, ਲਾਈਟਾਂ ਇਹ 'ਚ 17-18 ਤਰ੍ਹਾਂ ਦੀਆਂ ਨੇ, ਠੀਕ ਹੈ, ਤੇ ਇਹ ਚਾਰਜ ਹੁੰਦੀਆਂ ਨੇ। 2000 ਤੇ 2100 ਰੁਪਏ ਦਾ ਰੇਟ ਹੈ ਜੀ, ਠੀਕ ਹੈ। ਬੜਾ ਲਿਮਟਿਡ ਸਟਾਕ ਹੈ, ਇਹ ਨਹੀਂ ਹੈਗਾ ਵੀ ਅੱਜ ਵਿਕ ਗਿਆ ਤੇ ਹਫਤੇ ਨੂੰ ਫੇਰ ਆ ਜਾਊਗਾ। 40 ਦਿਨਾਂ ਬਾਅਦ ਮਾਲ ਆਉਣਾ ਦੁਬਾਰੇ। 100-150 ਜੋੜੀ ਆ, ਜਾਂਦਾ ਚੰਡੀਗੜ੍ਹ ਨੂੰ ਬੂਟ। ਤੇ ਜੇ ਤੁਸੀਂ ਇਹ ਨਹੀਂ ਲਾਉਣਾ, ਆਹ ਦੇਖੋ, ਆਹ ਹੋ ਗਿਆ, ਆਹ ਟਾਇਰ ਥੱਲੇ ਹੋ ਗਿਆ, ਆਹ ਟਾਇਰ ਵਿੱਚ ਚਲ ਗਿਆ, ਬੂਟ ਸਿੰਪਲ ਬਣ ਗਿਆ, ਆਹ ਬਾਹਰ ਨਿਕਲ ਜਾਂਦਾ, ਪੱਤੀ ਹੁੰਦੀ ਹੈ ਨਾਲ, ਆਹ ਬੂਟ ਪਲੇਨ ਬਣ ਗਿਆ। ਦੂਜਾ ਹੈਗਾ ਰੋਟੇਟਰ, 150-200 ਜੋੜੀ ਮਿਲੀ ਹੈ ਇਹਦੇ ਵਿੱਚੋਂ। ਆ ਲਓ, ਆਹ ਕਸੇ ਵਾਲਾ, ਇਹ ਚੋਂ ਪੱਤੀ ਕੱਢਣੀ ਹੈ, ਆ ਲਓ। ਇਹ ਬਸ ਤੁਸੀਂ ਮੇਰੀ ਭਾਵਨਾ ਨੂੰ ਸਮਝੋ ਯਾਰ, ਸਮਝੋ ਗੱਲ ਨੂੰ, ਪੱਤੀ ਦਿਖਾ ਦਾਂਗੇ ਤੁਹਾਨੂੰ। ਤੇ ਜਿਨ੍ਹਾਂ ਨੂੰ ਚਾਹੀਦਾ ਹੈ, ਸਾਈਜ਼ ਹੈਗੇ 4 ਸਾਲ ਤੋਂ 10 ਸਾਲ ਦੇ ਬੱਚੇ ਤੱਕ, 2000 ਤੇ 2100 ਰੇਟ ਆ। ਆਹ ਨੰਬਰ ਚੱਲ ਰਿਹਾ ਇੱਥੇ, ਸਕਰੀਨਸ਼ਾਟ ਭੇਜ ਦਿਓ, ਬੂਟ ਤੁਹਾਡਾ ਬੁੱਕ ਹੋ ਜਾਊਗਾ ਤੇ ਜਵਾਕ ਤੁਹਾਡਾ ਖੁਸ਼ ਹੋ ਜਾਊਗਾ। ਧੰਨਵਾਦ।